ਜਿਹੜੇ ਲੋਕ ਮਨ ਬਣਾ ਚੁੱਕੇ ਨੇ ਕਿ ਸਾਡੇ ਤਾਂ ਬੰਨ ਦੀ ਪ੍ਰੋਬਲਮ ਹੀ ਠੀਕ ਨਹੀਂ ਹੁੰਦੀ, ਹਰ ਦੂਜੇ ਚੌਥੇ ਦਿਨ ਬੰਨ ਦੀ ਪ੍ਰੋਬਲਮ ਆ ਜਾਂਦੀ ਹੈ, ਕਿਸੇ ਨੂੰ ਲੰਗੜਾ ਬੁਖਾਰ ਹੋ ਜਾਂਦਾ ਹੈ, ਦੁੱਧ ਘਟ ਜਾਂਦਾ ਹੈ, ਮਸਟੈਟਸ ਦੀ ਪ੍ਰੋਬਲਮ ਹੋ ਜਾਂਦੀ ਹੈ, ਜ਼ੁਕਾਮ, ਖਾਂਸੀ, ਨਜ਼ਲਾ ਜਿਹੜਾ ਸਾਡੇ ਪਸ਼ੂਆਂ ਦੇ ਵਿੱਚ ਆ ਜਾਂਦਾ ਹੈ, ਤੇ ਇਸ ਕਰਕੇ ਉਹ ਡੈਰੀ ਫਾਰਮਿੰਗ ਨੂੰ ਤਿਆਗ ਕਰਨ ਵਾਲੇ ਨੇ ਜਾਂ ਤਿਆਗ ਕਰਨ ਦਾ ਸੋਚ ਰਹੇ ਨੇ, ਤਾਂ ਇੱਕ ਵਾਰ ਲਖਵਿੰਦਰ ਜੀ ਉਹਨਾਂ ਦੇ ਤਜਰਬੇ ਤੋਂ ਜ਼ਰੂਰ ਸਬਕ ਲੈਣ। ਕਿਹੜਾ ਵੇਲਾ ਸੀ ਜਿਸ ਵੇਲੇ ਮਨ ਡੋਲ ਗਿਆ ਸੀ ਕਿ ਯਾਰ ਹੁਣ ਤੇ ਡੈਰੀ ਫਾਰਮਿੰਗ ਸਾਡੇ ਵੱਸ ਦੀ ਗੱਲ ਹੀ ਹੈ ਨਹੀਂ?
2022 ਦੇ ਵਿੱਚ ਜਨਵਰੀ 'ਚ ਬਹੁਤ ਪ੍ਰੋਬਲਮ ਆਈ ਸੀ, ਜਿਹਦੇ ਵਿੱਚ ਮਟੈਸੜ ਵਗੈਰਾ ਹੋ ਜਾਂਦੀ ਹੈ, ਥਣ ਬੰਦ ਹੋ ਜਾਂਦਾ। ਡਾਕਟਰ ਸਾਹਿਬ, ਡਾਕਟਰ ਆਉਂਦੇ ਸੀ ਤਾਂ 1000 1500 ਰੁਪਇਆ ਲੈ ਜਾਂਦੇ ਸੀ ਟੀਕਾ ਲਾ ਕੇ, ਠੀਕ ਹੈ ਜੀ।
ਠੀਕ ਹੈ।
ਉਹ ਪ੍ਰੋਬਲਮ ਦਾ ਹੱਲ ਨਹੀਂ ਹੁੰਦਾ ਸੀ, ਥਣ ਚੜ ਜਾਂਦਾ ਸੀ ਤੇ ਚੱਡਾ ਟੇਢਾ ਹੋ ਜਾਂਦਾ ਸੀ। BSK ਵਾਲਿਆਂ ਵਰਗੀ ਦਵਾਈ ਹੈ ਨਹੀਂ। 1 ਨੰਬਰ ਤੋਂ 8 ਨੰਬਰ ਦੀ ਇਹਨਾਂ ਨੇ ਮੈਨੂੰ ਸਲਾਹ ਦਿੱਤੀ।
ਉਹ ਕਾਹਦੇ ਵਾਸਤੇ ਹੁੰਦੀ ਹੈ?
ਮਟੈਸੜ ਵਾਸਤੇ ਜੀ, ਜਿਵੇਂ ਥਣ ਦੇ ਵਿੱਚ ਗੱਠ ਬਣ ਜਾਵੇ ਜੀ, ਮਤਲਬ ਫੁੱਟੀਆਂ ਆਉਣ ਲੱਗ ਜਾਣ, ਪਾਣੀ ਬਣ ਜਾਵੇ ਜੀ।
ਅੱਛਾ, ਮਸਟੈਟਸ ਵਾਸਤੇ। ਹੂੰ ਹੂੰ ਕਿੰਨੇ ਪਸ਼ੂ ਸੀ ਉਸ ਵੇਲੇ?
ਉਸ ਵੇਲੇ ਮੇਰੇ ਕੋਲ ਸਰ 10-12 ਪਸ਼ੂ ਸੀ।
ਇਸ ਵੇਲੇ ਕਿੰਨੇ ਨੇ?
ਇਸ ਟਾਈਮ ਹੈਗੇ 18-20 ਤੇ ਪਸ਼ੂ ਲੱਗ।
18 20।
ਹਾਂਜੀ। ਇਹਨੂੰ ਬੰਨ ਪੈ ਗਿਆ ਸੀ ਜਦ ਇਹ ਹਾਲੇ ਗੱਭਣ ਵੀ ਨਹੀਂ ਸੀ, ਤਾਂ ਇਹਨੂੰ ਬੰਨ ਪਿਆ ਜੀ, 6 ਦਿਨ ਬੰਨ ਪਿਆ ਰਿਹਾ ਡਾਕਟਰ ਸਾਹਿਬ ਇੱਥੇ ਆਪਣੇ।
ਠੀਕ ਹੈ। 6 ਦਿਨ?
6 ਦਿਨ ਇਹਨੇ ਨਾ ਕੁਛ ਖਾਧਾ ਪੀਤਾ ਨਾ ਜਗਾਲੀ ਕੀਤੀ, ਇਹ ਬੈਠੀ ਰਹਿੰਦੀ ਸੀਗੀ ਜੀ ਮੂੰਹ ਸਿੱਟ ਕੇ। ਡਾਕਟਰ ਕਹਿੰਦੇ ਆਪਾਂ ਡਰਿਪ ਲਾਵਾਂਗੇ 6 ਦਿਨ ਬਾਅਦ। ਕਹਿੰਦਾ ਮੈਂ ਇਹਨਾਂ ਨਾਲ ਗੱਲ ਕੀਤੀ ਬਈ ਮਨਦੀਪ ਸਰ, ਮੇਰੀ ਝੋਟੀ ਨੂੰ ਇੱਦਾਂ ਇੱਦਾਂ ਬੰਨ ਪੈ ਗਿਆ ਹੈ, ਤਾਂ ਕੀ ਹੱਲ ਆ? ਉਹ ਕਹਿੰਦੇ 11 ਨੰਬਰ ਦਵਾਈ ਤੁਸੀਂ ਲੈ ਕੇ ਜਾਓ ਇੱਥੇ। ਤਾਂ ਮੈਂ ਰਾਤ ਨੂੰ ਸਾਰੀ ਰਾਤ ਜਾਗ ਕੇ ਉਹ ਦਵਾਈ ਦਿੱਤੀ ਹੈ ਜੀ। 5:30 6 ਵਜੇ ਦੇ ਕਰੀਬ ਮੇਰੀ ਝੋਟੀਆਂ ਪ੍ਰੋਪਰ ਗੋਹਾ ਕਰਕੇ ਜਗਾਲੀ ਕਰਨ ਲੱਗ ਗਈ ਸੀ। ਤਾਂ ਇਹ ਚਮਤਕਾਰ ਨਹੀਂ ਸਰ, ਹੋਰ ਕੀ ਆ ਜੇ ਆਪਾਂ ਡੋਜ਼।
ਇੰਨੀ ਛੇਤੀ ਜੀ?
ਹਾਂਜੀ, ਆਪਣੇ ਇੱਕ ਲੰਗੜਾ ਬੁਖਾਰ ਹੋ ਗਿਆ ਸੀਗਾ ਜੀ, ਉਹ ਵੀ ਮਤਲਬ ਬੈੜੀ ਆਪਣੀਆਂ ਪੈਰ ਨੇ ਜਿਹੜੇ ਉਹ ਪਿੱਛੇ ਨੂੰ ਮੁੜਨਾ, ਜਿਹੜਾ ਡੰਗਰ ਉੱਠਦਾ ਨਹੀਂ ਜੀ, ਤਾਂ ਉਹਨਾਂ ਦੀ ਉਹ ਦਵਾਈ ਨੇ ਬਹੁਤ ਵਧੀਆ।
ਅੱਛਾ, ਲੰਗੜਾ ਬੁਖਾਰ ਚ ਕੀ ਹੁੰਦਾ?
ਉਹ ਬੈੜੀ ਖੜੀ ਹੈ ਜੀ ਆਪਣੇ ਕੋਲ ਵਧੀਆ, ਹੁਣ ਪੰਜਵਾਂ ਮਹੀਨਾ ਲੱਗਿਆ ਹੋਇਆ ਜੀ, ਐਨ ਓਕੇ।
ਠੀਕ ਹੈ। ਮੁੜ ਕੇ ਬੁਖਾਰ ਨਹੀਂ ਹੋਇਆ?
ਨਾ ਜੀ, ਬੁਖਾਰ ਨਹੀਂ ਹੋਇਆ ਮੁੜ ਕੇ, ਓਕੇ ਆ ਜੀ।
ਹੋਈ ਨਹੀਂ ਮੁੜ ਕੇ।
5 ਨੰਬਰ ਦਵਾਈ ਬੁਖਾਰ ਦੀ ਲੱਗਦੀ ਹੈ ਜੀ, ਨਾਲ 25 ਨੰਬਰ ਹੈ ਸਰ ਇੱਕ, ਉਹ ਦਵਾਈਆਂ ਦੇਣ ਨਾਲ ਮੇਰੀ ਬੈੜੀ ਬਿਲਕੁਲ ਸਹੀ ਹੈ, ਐਨ ਓਕੇ।
ਤੁਹਾਡੇ ਮੁਤਾਬਕ ਬੰਨ ਲੱਗਦਾ ਕਿਉਂ ਹੈ?
ਬੰਨ ਦੇਖੋ, ਇੱਕ ਇਨਫੈਕਸ਼ਨ ਹੁੰਦੀ ਹੈ ਪੇਟ ਦੀ ਜੀ, ਹਿਊਮਨ ਦੇ ਵਿੱਚ ਵੀ ਹੁੰਦੀ ਹੈ, ਡੰਗਰਾਂ ਦੇ ਵਿੱਚ ਵੀ ਹੁੰਦੀ ਹੈ, ਤੂੜੀ ਤਾੜੀ ਖਾਣ ਕਰਕੇ ਕੁਛ ਜਾਂ ਜ਼ਹਿਰੀਲੇ।
ਜਿਵੇਂ ਸਾਨੂੰ ਕਬਜ਼ ਹੋ ਜਾਂਦੀ ਹੈ, ਉਸ ਤੋਂ ਬਾਅਦ ਸਾਡਾ ਵੀ ਖਾਣ ਨੂੰ ਦਿਲ ਨਹੀਂ ਕਰਦਾ।
ਉਹੀ ਚੀਜ਼ ਹੈ, ਸੇਮ ਹੀ ਰੂਪ ਹੈ, ਉਹਦਾ ਹੀ ਰੂਪ ਹੈ।
ਠੀਕ ਹੈ।
ਤੇ ਇਹਨਾਂ ਦੀ ਇੱਕ 11 ਨੰਬਰ ਤੇ S11 ਆਉਂਦੀ ਹੈ, ਉਹ ਇਹਦੇ ਲਈ ਬੜੀ ਕਾਰਗਰ ਹੈ।
ਇਹ ਦੱਸੋ ਵੀ ਤੁਹਾਡਾ ਤਜਰਬਾ ਆਲ ਓਵਰ ਕੀ ਹੈਗਾ ਡਾਕਟਰ BSK ਵਾਲਿਆਂ ਨਾਲ?
ਇਹਨੂੰ ਵੀ ਮਟੈਸੜ ਦੀ ਪ੍ਰੋਬਲਮ ਆਈ ਸੀ, ਇਹਦਾ ਥਣ ਬਿਲਕੁਲ ਰੁਕ ਗਿਆ ਸੀ ਜੀ। ਤਾਂ ਮੈਂ ਤੁਰੰਤ ਮੇਰੇ ਕੋਲ ਦਵਾਈ ਪਈ ਸੀਗੀ ਜੀ ਇਹ ਦਵਾਈ ਹੈ ਜੀ, 8 ਤੋਂ 1 ਨੰਬਰ ਦਵਾਈ ਹੈ ਜੀ।
ਕਿਹੜੀ ਦਵਾਈ ਸੀ ਜੀ ਉਹ?
ਤੇ ਜਦੋਂ ਸਵੇਰੇ ਮੈਂ ਇਹਦੀ ਚੁਆਈ ਕੀਤੀ ਹੈ ਜੀ, 5:30 ਵਜੇ ਚੁਆਈ ਸ਼ੁਰੂ ਕੀਤੀ ਹੈ, ਤਾਂ ਮੇਰਾ ਥਣ ਬਿਲਕੁਲ ਪ੍ਰੋਪਰ ਚੱਲ ਰਿਹਾ ਸੀ।
ਅੱਛਾ, ਫਿਰ ਡਾਕਟਰ ਕੋਲ ਨਹੀਂ ਜਾਂਦੇ ਕਿਸੇ ਕੋਲ?
ਇਹ ਹੀ ਕਰਨਾ ਹੁੰਦਾ ਡਾਕਟਰ, ਹੋਰ ਆਪਾਂ ਕੁਝ ਨਹੀਂ ਕਰਾਉਂਦੇ ਜੀ। ਆਪਾਂ ਇੰਨੇ ਇੰਨੇ ਮਹਿੰਗੇ ਮੈਡੀਕਲ ਲਾਉਂਦੇ ਆ ਟੀਕੇ, ਤਾਂ ਉਹਦਾ ਹੱਲ ਨਹੀਂ ਹੁੰਦਾ ਜੀ, ਥਣ ਮਰ ਜਾਂਦਾ ਜੀ। ਇਹਦੇ ਨਾਲ ਥਣ ਵੀ ਨਹੀਂ ਮਰਦਾ ਸਰ, ਕੋਈ ਪ੍ਰੋਬਲਮ ਨਹੀਂ ਆਉਂਦੀ। ਪਸ਼ੂ 'ਚ ਦੁੱਧ ਵੀ ਘੱਟ ਜਾਵੇ ਤਾਂ ਇੱਕ ਦਵਾਈ ਇਹਨਾਂ ਦੀ ਹੋਰ ਆਉਂਦੀ ਹੈ 10 ਨੰਬਰ, ਦੁੱਧ ਵਧਾਉਣ ਵਾਸਤੇ ਜੀ।
ਦੁੱਧ ਵਧਾਉਣ ਵਾਲੀ। ਵੱਧਦਾ ਦੁੱਧ?
ਬਿਲਕੁਲ ਵੱਧਦਾ ਸਰ।
ਕਿੰਨਾ ਵਧਿਆ ਤੁਹਾਡਾ?
ਸਾਡਾ 1.5 ਤੋਂ 2 ਲੀਟਰ ਦਾ ਮਤਲਬ ਫਰਕ ਪੈਂਦਾ ਜੀ।
ਕਿੰਨੇ ਦਿਨ ਚ?
ਇਹ ਹਫਤੇ ਦੇ ਵਿੱਚ ਵਿੱਚ ਹੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਦੋਂ ਤੋਂ ਅਸੀਂ ਤੁਹਾਨੂੰ ਦੁਧਾਰੂ ਪਸ਼ੂਆਂ ਨਾਲ ਸੰਬੰਧਿਤ, ਉਹਨਾਂ ਦੀਆਂ ਬਿਮਾਰੀਆਂ, ਦਿੱਕਤਾਂ ਨਾਲ ਸੰਬੰਧਿਤ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਪੂਰੇ ਪੰਜਾਬ ਦੇ ਵਿੱਚੋਂ ਸਾਨੂੰ ਕਿਸਾਨ, ਖਾਸ ਕਰਕੇ ਡਾਇਰੀ ਫਾਰਮਿੰਗ ਨਾਲ ਜੁੜੇ ਕਿਸਾਨਾਂ ਦੇ ਸਵਾਲ ਮਿਲ ਰਹੇ ਨੇ। ਤੇ ਜਿਹੜੇ ਸਵਾਲ ਮਿਲ ਰਹੇ ਨੇ, ਇਸ ਵੇਲੇ ਥਲੇਰੀਏ ਦੀ ਪ੍ਰੋਬਲਮ ਬੜੀ ਚੱਲ ਰਹੀ ਹੈ। ਖੂਨ ਨਾਲ ਸੰਬੰਧਿਤ ਜਿਹੜੀ ਇਨਫੈਕਸ਼ਨ ਹੈਗੀਆਂ ਨੇ ਪਸ਼ੂਆਂ ਦੇ ਵਿੱਚ, ਜਿਹੜੀ ਉਹ ਬਹੁਤ ਜ਼ਿਆਦਾ ਆ ਰਹੀਆਂ ਨੇ। ਇਸੇ ਤਰੀਕੇ ਨਾਲ ਥਲੇਰੀਏ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਤਾਂ ਜ਼ੁਕਾਮ ਦੀ, ਬੁਖਾਰ ਦੀ, ਕਾਂਬੇ ਨਾਲ ਬੁਖਾਰ ਹੈ ਜਿਹੜਾ ਉਹ ਦੁਧਾਰੂ ਪਸ਼ੂਆਂ ਦੇ ਵਿੱਚ ਆਮ ਹੋ ਰਿਹਾ, ਕਿਉਂਕਿ ਮੌਸਮ ਲਗਾਤਾਰ ਬਦਲ ਰਿਹਾ ਹੈ। ਇਸੇ ਤਰੀਕੇ ਨਾਲ ਇੱਕ ਹੋਰ ਪ੍ਰੋਬਲਮ, ਇੱਕ ਹੋਰ ਸਮੱਸਿਆ ਹੈ ਜਿਹੜੀ ਇਸ ਵੇਲੇ ਬਹੁਤ ਜ਼ਿਆਦਾ ਅਸੀਂ ਕਹਿ ਲਈਏ ਕਿ ਪਸ਼ੂਆਂ ਦੇ ਵਿੱਚ, ਦੁਧਾਰੂ ਪਸ਼ੂਆਂ ਦੇ ਵਿੱਚ ਡੈਰੀ ਫਾਰਮਿੰਗ ਵਾਲਿਆਂ ਨੂੰ ਪਰੇਸ਼ਾਨ ਕਰ ਰਹੀ ਹੈ। ਉਹ ਹੈ ਕਿ ਪਸ਼ੂ ਨੂੰ ਬੰਨ ਲੱਗ ਜਾਂਦਾ, ਨਾ ਉਹ ਕੁਝ ਖਾਂਦਾ ਹੈ, ਨਾ ਉਹ ਗੋਹਾ ਕਰਦਾ। ਅਜਿਹੇ ਦੇ ਵਿੱਚ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਅਜਿਹੇ ਇੰਸਪੈਕਟਰ ਨਾਲ ਕਰਵਾ ਰਹੇ ਹਾਂ। ਗਲੋਬਲ ਬੱਸ ਸਰਵਿਸ ਦੇ ਵਿੱਚ ਇੰਸਪੈਕਟਰ ਨੇ, ਚੈੱਕਰ ਨੇ, ਉਹਨਾਂ ਨਾਲ ਅਸੀਂ ਸਮਝਾਂਗੇ ਉਹਨਾਂ ਦੇ ਡੈਰੀ ਫਾਰਮ ਦੇ ਵਿੱਚ ਇਹੀ ਤਿੰਨ ਦਿੱਕਤਾਂ ਬੜੀਆਂ ਜ਼ਿਆਦਾ ਸੀ। ਬਹੁਤ ਪੈਸਾ ਲਾ ਚੁੱਕੇ ਸੀ, ਸੋਚ ਰਹੇ ਸੀ ਕਿ ਲੋ ਜੀ ਹੁਣ ਤਾਂ ਇਹ ਸਾਲ ਅਸੀਂ ਆਪਣੇ ਜਿੰਨੇ ਵੀ ਡੰਗਰ ਪਸ਼ੂ ਹੈਗੇ ਨੇ, ਜੇਕਰ ਬਿਮਾਰੀ ਨਾ ਸੈੱਟ ਬੈਠੀ ਤਾਂ ਉਸ ਤੋਂ ਬਾਅਦ ਅਸੀਂ ਇਹ ਧੰਦਾ ਹੀ ਛੱਡ ਦਾਂਗੇ। ਸਾਡੇ ਨਾਲ ਨੇ ਲਖਵਿੰਦਰ ਸਿੰਘ ਇੰਸਪੈਕਟਰ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਲਖਵਿੰਦਰ ਜੀ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ।
ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਇੱਥੇ ਪਹੁੰਚਣ ਨਾਲ, ਨਿੱਘਾ ਸਵਾਗਤ ਹੈ ਤੁਹਾਡਾ
ਜੀ। ਅੱਛਾ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਕਿਹੜਾ ਵੇਲਾ ਸੀ ਜਿਸ ਵੇਲੇ ਮਨ ਡੋਲ ਗਿਆ ਸੀ ਕਿ ਯਾਰ ਹੁਣ ਤੇ ਡੈਰੀ ਫਾਰਮਿੰਗ ਸਾਡੇ ਵੱਸ ਦੀ ਗੱਲ ਹੀ ਹੈ ਨਹੀਂ?
ਡਾਕਟਰ ਸਾਹਿਬ ਦੇਖੋ, 2022 ਦੇ ਵਿੱਚ ਜਨਵਰੀ 'ਚ ਬਹੁਤ ਪ੍ਰੋਬਲਮ ਆਈ ਸੀ, ਜਿਹਦੇ ਵਿੱਚ ਮਟੈਸੜ ਵਗੈਰਾ ਹੋ ਜਾਂਦੀ ਆ, ਥਣ ਬੰਦ ਹੋ ਜਾਂਦਾ ਡਾਕਟਰ ਸਾਹਿਬ। ਉਦੋਂ ਮੇਰਾ ਮਨ, ਇੱਕ ਤਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਹ ਤੋਂ ਬਾਅਦ 2-3 ਪੀੜ੍ਹੀਆਂ ਲਗਾਤਾਰ ਪ੍ਰੋਬਲਮ ਆਈ ਸੀ।
ਅੱਛਾ, ਸਟੇਟਸ ਦੀ।
ਹਾਂਜੀ, ਜਿਸ ਕਾਰਨ ਮੈਂ ਬੰਦ ਕਰਨਾ ਚਾਹੁੰਦਾ ਸੀ ਵੀ ਮੈਂ ਬੰਦ ਕਰ ਦੂੰਗਾ ਜੀ, ਕਿਉਂਕਿ ਡਾਕਟਰ ਆਉਂਦੇ ਸੀ ਤਾਂ 1000-1500 ਰੁਪਇਆ ਲੈ ਜਾਂਦੇ ਸੀ ਟੀਕਾ ਲਾ ਕੇ, ਠੀਕ ਹੈ ਜੀ।
ਅੱਛਾ, ਠੀਕ ਹੈ,
ਉਹ ਪ੍ਰੋਬਲਮ ਦਾ ਹੱਲ ਨਹੀਂ ਹੁੰਦਾ ਸੀ, ਥਣ ਚੜ੍ਹ ਜਾਂਦਾ ਸੀ ਅਤੇ ਚੱਡਾ ਟੇਢਾ ਹੋ ਜਾਂਦਾ ਸੀ, ਹਵਾਨਾ ਜੋ ਵੀ ਹੈ ਉਹ ਸਾਰਾ ਬੈਲੈਂਸ ਉਹਦਾ ਵਿਗੜ ਜਾਂਦਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤੋਂ ਬਾਅਦ ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਤਾਂ amritsar ਵੱਲ ਤੋਂ ਕਾਫੀ ਵੀਡੀਓ ਪਈਆਂ ਹੋਈਆਂ ਸੀ ਨੈੱਟ 'ਤੇ। ਅਤੇ ਉਹ ਤੋਂ ਬਾਅਦ ਜਦੋਂ ਨੈੱਟ 'ਤੇ ਵੀਡੀਓ ਪਈਆਂ ਹੋਈਆਂ ਸੀ ਤਾਂ ਮੈਂ ਦੇਖੀ, ਫਿਰ ਮੈਂ ਡਾਕਟਰ ਮਨਦੀਪ ਸਰ ਖੰਨੇ ਤੋਂ ਹੈ ਆਪਣੇ ਦੋਸਤ, ਤਾਂ ਇਹਨਾਂ ਨਾਲ ਗੱਲਬਾਤ ਕੀਤੀ।
ਅੱਛਾ ਜੀ।
ਇਹਨਾਂ ਦਾ ਨੰਬਰ ਸੀਗਾ ਡਾਕਟਰ ਸਾਹਿਬ ਨੇ ਦਿੱਤਾ BSK ਵਾਲਿਆਂ ਦਾ, ਇਹਨਾਂ ਨਾਲ ਗੱਲਬਾਤ ਕੀਤੀ।
ਹੂੰ
ਇਹਨਾਂ ਨੇ ਕਿਹਾ ਵੀ ਤੁਸੀਂ ਆਓ ਸਾਡੇ ਕੋਲ ਤੋਂ ਇੱਕ ਵਾਰੀ ਦਵਾਈ ਵਰਤ ਕੇ ਦੇਖੋ।
ਹੂੰ ਹੂੰ
ਤਾਂ ਇਹਨਾਂ ਨੇ ਸਲਾਹ ਕਰਨ ਕਰਕੇ 1 ਨੰਬਰ ਤੋਂ 8 ਨੰਬਰ ਦੀ ਇਹਨਾਂ ਨੇ ਮੈਨੂੰ ਸਲਾਹ ਦਿੱਤੀ ਮਟੈਸਟ ਵਾਸਤੇ ਜੀ।
ਉਹ ਕਾਹਦੇ ਵਾਸਤੇ ਹੁੰਦੀ ਹੈ?
ਜਿਵੇਂ ਥਣ ਦੇ ਵਿੱਚ ਗੱਠ ਬਣ ਜਾਵੇ ਜੀ, ਮਤਲਬ ਫੁੱਟੀਆਂ ਆਉਣ ਲੱਗ ਜਾਣ, ਪਾਣੀ ਬਣ ਜਾਵੇ ਜੀ ਥਣ 'ਚ, ਮੰਨ ਲਓ ਕੁਛ ਵੀ ਹੋ ਜਾਵੇ, ਤਾਂ ਉਹਦੇ ਨਾਲ ਦਵਾਈ ਦੇਣ ਨਾਲ ਆਪਾਂ ਨੂੰ ਇੱਕ ਤਾਂ ਦੁੱਧ ਪ੍ਰੋਪਰ ਆ ਜਾਂਦਾ ਜੀ।
ਅੱਛਾ, ਸਟੇਟਸ ਵਾਸਤੇ। ਹੂੰ ਹੂੰ
ਜੇ ਤੁਹਾਡੇ ਥਣ ਪਸ਼ੂ 'ਚ ਦੁੱਧ ਵੀ ਘੱਟ ਜਾਵੇ ਤਾਂ ਇੱਕ ਦਵਾਈ ਇਹਨਾਂ ਦੀ ਹੋਰ ਆਉਂਦੀ ਹੈ 10 ਨੰਬਰ, ਦੁੱਧ ਵਧਾਉਣ ਵਾਸਤੇ ਜੀ।
ਠੀਕ ਹੈ। ਦੁੱਧ ਵਧਾਉਣ ਵਾਲੀ। ਵੱਧਦਾ ਦੁੱਧ?
ਬਿਲਕੁਲ ਵੱਧਦਾ ਸਰ, ਸਾਡਾ 1.5 ਤੋਂ 2 ਲੀਟਰ ਦਾ ਮਤਲਬ ਫਰਕ ਪੈਂਦਾ ਜੀ।
ਕਿੰਨਾ ਵਧਿਆ ਤੁਹਾਡਾ? ਕਿੰਨੇ ਦਿਨ ਚ?
ਇਹ ਹਫਤੇ ਦੇ ਵਿੱਚ ਵਿੱਚ ਜੀ, ਹਫਤੇ ਦੇ ਵਿੱਚ 5-6 ਦਿਨ ਦੇ ਵਿੱਚ ਵਿੱਚ ਫਰਕ ਪੈਣ ਲੱਗ ਜਾਂਦਾ ਜੇ ਆਪਾਂ ਰੈਗੂਲਰ।
ਅੱਛਾ,
ਉਹ ਦਵਾਈ ਦੀ ਡੋਜ਼ ਹੈਗੀ ਹੈ ਜਿੰਨੀ ਤੁਹਾਨੂੰ ਦੱਸੀ ਗਈ ਹੈ, ਤਾਂ ਜਾਂ ਤਾਂ ਉਹਦੀ ਡਾਇਰੈਕਟ ਮੂੰਹ 'ਚ ਪਾਓ ਜਾਂ ਤੁਸੀਂ ਕਿਸੇ ਦਾਣੇ 'ਚ ਰਲਾ ਕੇ ਉਹਨੂੰ ਖਿਲਾ ਦਿਓ, ਹਨਾ, 3 time proper time to time.
ਠੀਕ ਹੈ, ਠੀਕ ਹੈ।
ਜੇ ਆਪਾਂ ਟਾਈਮ ਟੂ ਟਾਈਮ ਦੇਵਾਂਗੇ ਤਾਂ ਇਹਦੇ ਵਰਗੀ ਕੋਈ ਦਵਾਈ ਹੈ ਹੀ ਨਹੀਂ।
ਅੱਛਾ, ਤੁਹਾਨੂੰ ਕਿਹੜੇ ਕਿਹੜੇ ਪ੍ਰੋਬਲਮਾਂ 2022 ਚ ਆਈਆਂ?
ਸਾਨੂੰ 2022 'ਚ ਜ਼ਿਆਦਾਤਰ ਤਾਂ ਇਹੀ ਆਈ ਸੀਗੀ ਸਰ, ਮਟੈਸੜ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਅੱਛਾ, ਮਸਟੈਟਸ ਦੀ। ਅੱਛਾ,
ਮੇਰੀ ਇੱਕ ਵਹਿੜੀ ਆ, ਹੁਣ ਵੀ ਖੜੀ ਆ ਜੀ, ਉਹ 3 ਸਾਲ ਹੋ ਗਏ ਉਹਨੂੰ ਸੂਈ ਨੂੰ।
ਕਿਹੜੀ ਜੀ ਦਿਖਾਓਗੇ? ਸੋ ਆਓ ਤੁਹਾਨੂੰ ਇੱਕ ਦਿਖਾਣਿਆ। ਵੀਰ ਜੀ ਨੂੰ ਕਹਿ ਰਹੇ ਸੀ, ਲਖਵਿੰਦਰ ਜੀ ਕਹਿ ਰਹੇ ਸੀ ਕਿ ਮਸਟੈਟਸ ਦੀ ਪ੍ਰੋਬਲਮ ਕਰਕੇ ਉਹ ਇਹ ਸਹਾਇਕ ਧੰਦਾ ਛੱਡਣ ਦੀ ਕਗਾਰ ਤੇ ਸੀ। ਇਹ ਵਾਲੀ ਬੈੜੀ ਹੈ ਜੀ।
ਇਹਨੂੰ 3 ਸਾਲ ਹੋ ਗਏ ਸੀ ਸੂਈ ਨੂੰ ਜੀ।
ਅੱਛਾ ਜੀ,
ਇਹਨੂੰ ਕੋਈ ਪ੍ਰੋਬਲਮ ਹੋ ਗਈ ਸੀ ਕਿਸੇ ਦੀ, ਮਤਲਬ ਕਹਿ ਲਓ ਕਿਸੇ ਨੇ ਨਜ਼ਰ ਲਾਤੀ ਸੀ। ਅਸੀਂ ਵੇਚਦੇ ਨਹੀਂ ਡੰਗਰ ਜੀ।
ਅੱਛਾ
ਉਹ ਕਹਿੰਦਾ ਮੈਂ ਲੈ ਕੇ ਜਾਣੀ, ਅਸੀਂ ਵੇਚੀ ਨਹੀਂ। ਤਾਂ ਇਹ ਤਾਂ ਉਹ ਕਹਿ ਗਿਆ ਸੀ, ਕਹਿੰਦਾ ਇੱਦਾਂ ਹੀ ਖੜੀ ਰਹਿ ਜਾਊਗੀ, ਤਾਂ ਇਹ ਇੱਦਾਂ ਹੀ ਖੜੀ ਹੈ ਜੀ, ਜਦੀ ਅਸੀਂ ਵੇਚ ਵੀ ਨਹੀਂ ਰਹੇ। ਹੁਣ ਇਹ ਪ੍ਰੈਗਨੈਂਟ ਹੈਗੀ ਹੈ ਜੀ, ਮਤਲਬ ਚੈੱਕ ਕਰਾਵਾਂਗੇ ਜੀ।
ਅੱਛਾ, ਹੂੰ,
ਮਤਲਬ ਇਹਦੇ ਨਾ ਬਿਲਕੁਲ ਥਣ ਰੁਕ ਗਏ ਸੀਗੇ, ਇਹਦੇ ਉੱਤੇ ਅਸੀਂ ਐਕਸਪੈਰੀਮੈਂਟ ਕੀਤਾ ਸੀ।
ਅੱਛਾ ਅੱਛਾ
ਤਾਂ ਹੁਣ ਇਹਦੇ ਤੋਂ ਮਤਲਬ ਡਰਾਈ ਕੀਤੀ ਨੂੰ ਤਾਂ 3 ਸਾਲ ਹੋ ਗਏ ਜੀ।
ਅੱਛਾ ਜੀ,
ਹੁਣ ਇਹ ਪ੍ਰੈਗਨੈਂਟ ਹੈ ਜੀ, ਇਹਦਾ ਥਣ ਜਾਣੀ ਕਿ ਪ੍ਰੋਪਰ ਚੱਲਦੇ ਨੇ ਹੁਣ ਉਹ ਦਵਾਈ ਨਾਲ।
ਅੱਛਾ, ਕੀ ਬਾਤ ਹੈ, ਕੀ ਬਾਤ।
ਹਾਂਜੀ। ਤੇ ਜਿਹੜੀ ਹੁਣ ਮੇਰੀ ਉਹ ਬੈੜੀ ਖੜੀ 1 ਨੰਬਰ ਤੇ ਸਰ, ਉਹ 1 ਨੰਬਰ ਤੇ ਜੀ ਬਾਹਰਲੇ ਪਾਸੇ।
ਕਿਹੜੀ ਜੀ? ਆਹ ਵਾਲੀ ਜੀ? ਅੱਛਾ, ਉਧਰਲੇ ਬੰਨੇ, ਚਲੋ ਉਧਰਲੇ ਬੰਨੇ ਵੀ ਅਸੀਂ ਦਿਖਾਣੇ ਆ। ਸੋ ਤੁਸੀਂ ਦੇਖੋ, ਲਖਵਿੰਦਰ ਜੀ ਆਪਣਾ ਜਿਹੜਾ ਤਜਰਬਾ ਹੈ ਡਾਕਟਰ BSK ਵਾਲਾ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਨੇ ਤੇ ਦੱਸ ਰਹੇ ਨੇ ਕਿਹੜੀਆਂ ਦਿੱਕਤਾਂ ਕਰਕੇ ਉਹ ਡੈਰੀ ਫਾਰਮਿੰਗ ਨੂੰ ਤਿਆਗਣ ਵਾਲੇ ਸੀ, ਤਾਂ ਉਹਨਾਂ ਦੇ ਹੱਥ ਜਿਹੜਾ ਇਹ ਕਰਾਮਾਤੀ ਨੁਸਖਾ, ਅਸੀਂ ਤਾਂ ਫਿਰ ਇਹ ਤਾਂ ਕਹਾਂਗੇ ਜੀ ਕਰਾਮਾਤੀ ਨੁਸਖੇ ਨੇ।
ਬਿਲਕੁਲ ਸਰ, ਕਰਾਮਾਤੀ ਨੇ, ਬਿਲਕੁਲ ਕਰਾਮਾਤੀ। ਜੇ ਆਪਾਂ ਪ੍ਰੋਪਰ ਦੇਣੇ ਆ, ਜੇ ਪ੍ਰੋਪਰ ਟਾਈਮ ਟੂ ਟਾਈਮ ਦੇਣਾ।
ਹਾਂ,
ਇਹਨੂੰ ਵੀ ਮਟੈਸੜ ਦੀ ਪ੍ਰੋਬਲਮ ਆਈ ਸੀ, ਇਹਦਾ ਥਣ ਬਿਲਕੁਲ ਰੁਕ ਗਿਆ ਸੀ ਜੀ।
ਅੱਛਾ,
ਇਹਦੀ ਦਵਾਈ ਮੈਂ ਇੱਕ ਦਿਨ ਦੇ ਵਿੱਚ ਮੰਨ ਲਓ 3-3 ਘੰਟੇ ਬਾਅਦ, ਘੰਟੇ ਘੰਟੇ ਬਾਅਦ ਦਿੱਤੀ ਮੈਂ 3 ਵਾਰੀ ਜੀ, 50-50 ml।
ਠੀਕ ਹੈ। ਹੂੰ ਹੂੰ
ਤਾਂ ਇਹ ਸਵੇਰੇ ਮੇਰਾ ਥਣ ਪ੍ਰੋਪਰ ਚੱਲ ਪਿਆ ਸੀ।
ਮਤਲਬ ਕਿੰਨੇ ਟਾਈਮ 'ਚ?
ਇਹ ਮੰਨ ਲਓ ਅੱਜ ਰਾਤ ਨੂੰ ਜੇ 7 ਵਜੇ ਪ੍ਰੋਬਲਮ ਆਈ ਹੈ ਜੀ ਮੈਨੂੰ,
ਮੰਨ ਲਓ ਸ਼ਾਮ ਨੂੰ ਛਿੱਦੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਸ਼ੁਰੂ ਹੋ ਗਈਆਂ ਸੀ, ਹਵਾਨਾ ਟਾਈਟ ਹੋ ਗਿਆ ਸੀ ਜੀ।
ਹਾਂ, ਠੀਕ ਹੈ।
ਤਾਂ ਮੈਂ ਤੁਰੰਤ, ਮੇਰੇ ਕੋਲ ਦਵਾਈ ਪਈ ਸੀਗੀ ਜੀ, ਤਾਂ ਉਹ ਮੈਂ ਤੁਰੰਤ ਇਹਨੂੰ ਰਾਤ ਨੂੰ 8 ਵਜੇ ਪਹਿਲੀ ਡੋਜ਼ ਦਿੱਤੀ ਜੀ।
ਅੱਛਾ, ਕਿਹੜੀ ਦਵਾਈ ਸੀ ਜੀ ਉਹ?
8 ਨੰਬਰ ਤੋਂ 1 ਨੰਬਰ ਸਰ, ਇਹ ਦਵਾਈ ਹੈ ਜੀ, 8 ਤੋਂ 1 ਨੰਬਰ ਦਵਾਈ ਹੈ ਜੀ।
ਅੱਛਾ ਅੱਛਾ
ਇਹਦੀ ਮੈਂ 50 50 ml ਇੱਕ ਇੱਕ ਘੰਟੇ ਬਾਅਦ ਦਿੱਤੀ ਹੈ ਜੀ।
ਅੱਛਾ ਜੀ,
ਇੱਕ ਇੱਕ ਘੰਟੇ ਬਾਅਦ ਦੇਣ ਤੇ ਬਾਅਦ ਇਹ ਮੇਰੀ ਦਵਾਈ ਦੀ ਡੋਜ਼ 10 ਵਜੇ ਖਤਮ ਹੋ ਗਈ ਸੀ।
ਅੱਛਾ,
ਉਹ ਤੋਂ ਬਾਅਦ ਮੈਂ ਫਿਰ 12 ਵਜੇ ਇੱਕ ਡੋਜ਼ ਹੋਰ ਦਿੱਤੀ ਜੀ, ਇਹਦੀ ਚੌਥੀ ਡੋਜ਼ ਰਾਤ ਨੂੰ 12 ਵਜੇ ਚੌਥੀ ਡੋਜ਼ ਦਿੱਤੀ ਹੈ, ਤਾਂ ਕਿ ਉਹਦੇ ਨਾਲ ਮੇਰੀ ਬੈੜੀ ਨੂੰ ਜਿਹੜੀ ਮਾੜੀ ਮੋਟੀ ਪ੍ਰੋਬਲਮ ਸੀ ਉਹ ਵੀ ਖਤਮ ਹੋ ਜਾਵੇ।
ਠੀਕ, ਰਾਤ ਨੂੰ ਹੀ, ਠੀਕ ਹੈ।
ਤੇ ਜਦੋਂ ਸਵੇਰੇ ਮੈਂ ਇਹਦੀ ਚੁਆਈ ਕੀਤੀ ਹੈ ਜੀ, 5:30 ਵਜੇ ਚੁਆਈ ਸ਼ੁਰੂ ਕੀਤੀ ਹੈ, ਤਾਂ ਮੇਰਾ ਥਣ ਬਿਲਕੁਲ ਪ੍ਰੋਪਰ ਚੱਲ ਰਿਹਾ ਸੀ, ਕੋਈ ਪ੍ਰੋਬਲਮ ਨਹੀਂ, ਕੋਈ
ਕੀ ਬਾਤ। ਮਤਲਬ 12 ਘੰਟਿਆਂ ਚ ਮਸਟੈਟਸ ਦੀ ਪ੍ਰੋਬਲਮ ਤੁਸੀਂ ਆਪ ਆਪਣੇ ਅੱਖੀਂ ਹੱਲ ਹੁੰਦੀ, ਆਪਣੇ ਹੱਥੀਂ ਹੱਲ ਹੁੰਦੀ ਦੇਖੀ ਹੈ।
ਆਪ ਕੀਤੀ ਹੈ ਜੀ, ਸਾਰਾ ਕੁਝ ਹੋਇਆ ਹੈ ਜੀ। ਇਹ ਚਮਤਕਾਰ ਨਹੀਂ ਤਾਂ ਹੋਰ ਕੀ ਕਹਿ ਸਕਦੇ ਸਰ।
ਅੱਛਾ, ਇਸ ਤੋਂ ਪਹਿਲਾਂ ਕੀ ਹੁੰਦਾ ਸੀ?
ਇਹ ਤੋਂ ਪਹਿਲਾਂ ਜੇ ਆਪਾਂ ਮੰਨ ਲਓ ਪ੍ਰੋਬਲਮ ਆ ਗਈ ਜੀ, ਡਾਕਟਰ ਨੂੰ ਫੋਨ ਕਰਦੇ ਸੀ। ਡਾਕਟਰ ਨੂੰ ਜੇ ਮੰਨ ਲਓ ਹੁਣ ਸਵੇਰੇ ਪ੍ਰੋਬਲਮ ਆਈ ਹੈ ਜੀ, ਫੋਨ ਕਰਤਾ ਆਪਾਂ 7 ਵਜੇ, ਡਾਕਟਰ ਸਾਹਿਬ ਪ੍ਰੋਬਲਮ ਆ ਗਈ ਜੀ। ਆਪਾਂ ਨੂੰ ਕੋਈ ਪਤਾ ਨਹੀਂ ਰਾਤ ਕਦੋਂ ਪ੍ਰੋਬਲਮ ਆਈ, ਆਪਾਂ ਤਾਂ ਸਵੇਰੇ ਦੇਖੀ ਹੈ ਨਾ, ਤੜਕੇ ਆ ਕੇ 5 ਵਜੇ ਦੇਖੀ ਹੈ ਫਾਰਮ ਤੇ।
ਠੀਕ ਹੈ, ਠੀਕ, ਠੀਕ ਹੈ,
ਤਾਂ ਆਪਾਂ ਕੀ ਦੇਖਦੇ, ਡਾਕਟਰ ਸਾਹਿਬ ਨੂੰ ਫੋਨ ਕਰਦੇ ਹਾਂ, ਡਾਕਟਰ ਸਾਹਿਬ ਪ੍ਰੋਬਲਮ ਆ ਗਈ, ਥਣ ਖੜ ਗਿਆ, ਪਾਣੀ ਬਣ ਗਿਆ ਜੀ, ਬਹੁਤ ਟਾਈਟ ਹੈ ਹਵਾਨਾ, ਹੈ ਨਾ ਜੀ। ਤਾਂ ਡਾਕਟਰ ਆਉਂਦਾ ਜੀ, ਸ਼ਾਮ ਤੱਕ ਆਊਗਾ, ਕੋਈ ਨਹੀਂ ਵੀਰੇ ਮੈਂ ਦੇਖਦਾ, ਮੈਂ ਹੋਰ ਪਾਸੇ ਆ ਨਾ। ਸ਼ਾਮ ਤੱਕ ਉਹ ਆਉਂਦਾ, ਜਾ ਕੇ ਬੈੜੀ ਨੂੰ ਬੁਖਾਰ ਬਹੁਤ ਤੇਜ਼ ਹੋ ਜਾਂਦਾ ਜੀ, ਉਹਦੇ ਨਾਲ 105 ਤੱਕ ਡਿਗਰੀ ਤੱਕ ਬੁਖਾਰ ਪਹੁੰਚ ਜਾਂਦਾ ਮਟਰਸੜ ਹੋਣ ਕਾਰਨ।
ਠੀਕ ਹੈ, ਠੀਕ ਹੈ।
ਤਾਂ ਜਦ ਤੱਕ ਉਹ ਡਾਕਟਰਾਂ ਦਾ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁੱਕੀ ਹੁੰਦੀ ਹੈ ਤਾਂ ਮੁੜ ਕੇ ਉਹ ਹੱਲ ਨਹੀਂ ਹੁੰਦਾ ਜੀ ਟੀਕੇ ਨਾਲ। ਆਪਾਂ ਇੰਨੇ ਇੰਨੇ ਮਹਿੰਗੇ ਲਾਉਂਦੇ ਆ ਟੀਕੇ, ਤਾਂ ਉਹਦਾ ਹੱਲ ਨਹੀਂ ਹੁੰਦਾ ਜੀ, ਥਣ ਮਰ ਜਾਂਦਾ ਜੀ।
ਓਕੇ। ਹੂੰ
ਇਹਦੇ ਨਾਲ ਥਣ ਵੀ ਨਹੀਂ ਮਰਦਾ ਸਰ, ਕੋਈ ਪ੍ਰੋਬਲਮ ਨਹੀਂ ਆਉਂਦੀ, ਐਨ ਪ੍ਰੋਪਰ ਓਕੇ ਹੁੰਦਾ ਜੀ ਥਣ।
ਹੂੰ ਹੂੰ
ਜਿੰਨੇ ਜੇ ਤੁਸੀਂ 12 ਘੰਟੇ ਜੇ ਟਾਈਮ ਟੂ ਟਾਈਮ ਦਓਗੇ ਦਵਾਈ ਤਾਂ ਹੱਲ ਹੁੰਦਾ।
12 ਘੰਟੇ ਪ੍ਰੋਪਰ ਦਵਾਂਗੇ। ਹੂੰ।
ਤੇ ਇੱਕ ਆਪਣੇ ਝੋਟੀ ਖੜੀ ਹੈ ਜੀ 6 ਮਹੀਨੇ ਦੀ ਗੱਭਣ, ਉਹਨੂੰ ਬੰਨ ਦੀ ਪ੍ਰੋਬਲਮ ਪਈ ਸੀ ਜੀ।
ਅੱਛਾ ਜੀ, ਉਹ ਕਿਹੜੀ ਹੈ ਜੀ?
ਉਹ ਬੰਨ ਦੀ ਪ੍ਰੋਬਲਮ ਪੈ ਗਈ ਸੀ ਸਰ ਬਹੁਤ।
ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ ਜਿਹੜੀ ਬੰਨ ਦੀ ਇਸ ਵੇਲੇ ਆ ਰਹੀ ਹੈ। ਹੁਣ ਅਸੀਂ ਲਖਵਿੰਦਰ ਜੀ ਤੋਂ ਸਮਝਾਂਗੇ ਕਿ ਬੰਨ ਦੀ ਪ੍ਰੋਬਲਮ ਉਹਨਾਂ ਨੇ ਕਿਵੇਂ ਠੀਕ ਕੀਤੀ। ਦੇਖੋ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਜਿਹੜੀ ਇਹ ਦੁਧਾਰੂ ਪਸ਼ੂ ਨੇ, ਉਹਨਾਂ ਨੂੰ ਅਕਸਰ ਇਸ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਉਹ ਪਰੇਸ਼ਾਨ ਨਹੀਂ ਹੁੰਦੇ। ਉਹ ਅੱਛਾ, ਫਿਰ ਡਾਕਟਰ ਕੋਲ ਨਹੀਂ ਜਾਂਦੇ ਕਿਸੇ ਕੋਲ?
ਨਹੀਂ ਡਾਕਟਰ ਸਾਹਿਬ, ਆਪਾਂ ਡਾਕਟਰ ਕੋਲ ਆਪਣੇ ਸਿਰਫ ਫਾਰਮ ਤੇ AI ਕਰਨ ਆਉਂਦਾ ਡਾਕਟਰ।
ਅੱਛਾ
ਹਾਂਜੀ, ਆਪਣੇ AI ਕਰਨ ਆਉਂਦਾ ਜੀ ਫਾਰਮ ਤੇ ਮੁੰਡਾ, ਹੋਰ ਆਪਾਂ ਕੁਛ ਨਹੀਂ ਕਰਾਉਂਦੇ ਜੀ।
ਅੱਛਾ, ਕੀ ਪ੍ਰੋਬਲਮ ਹੋਈ ਸੀ?
ਇਹਨੂੰ ਬੰਨ ਪੈ ਗਿਆ ਸੀ ਜਦ ਇਹ ਹਾਲੇ ਗੱਭਣ ਵੀ ਨਹੀਂ ਸੀ, ਤਾਂ ਇਹਨੂੰ ਬੰਨ ਪਿਆ ਜੀ, 6 ਦਿਨ ਬੰਨ ਪਿਆ ਰਿਹਾ ਡਾਕਟਰ ਸਾਹਿਬ ਇੱਥੇ ਆਪਣੇ।
ਠੀਕ ਹੈ। 6 ਦਿਨ?
6 ਦਿਨ ਇਹਨੇ ਨਾ ਕੁਛ ਖਾਧਾ ਪੀਤਾ ਨਾ ਜਗਾਲੀ ਕੀਤੀ, ਇਹ ਬੈਠੀ ਰਹਿੰਦੀ ਸੀਗੀ ਜੀ ਮੂੰਹ ਸਿੱਟ ਕੇ।
ਠੀਕ ਹੈ।
ਤਾਂ ਡਾਕਟਰ ਕੋਲ ਹੱਲ ਨਹੀਂ ਹੋਇਆ, ਡਾਕਟਰ ਕਹਿੰਦੇ ਆਪਾਂ ਡਰਿਪ ਲਾਵਾਂਗੇ 6 ਦਿਨ ਬਾਅਦ ਕਹਿੰਦਾ।
ਅੱਛਾ।
ਚਲੋ ਮੈਂ ਡਿਊਟੀ ਤੋਂ ਘਰ ਨੂੰ ਆ ਰਿਹਾ ਸੀ, ਮੇਰੇ ਵੀ ਟੈਨਸ਼ਨ ਸੀਗੀ ਵੀ ਝੋਟੀ ਨੂੰ ਬੈਠੇ ਨੂੰ ਕਾਫੀ ਟਾਈਮ ਹੋ ਗਿਆ ਹਨਾ।
ਹੂੰ ਹੂੰ
ਤਾਂ ਆਉਂਦੇ ਆਉਂਦੇ ਚਲੋ ਪਰਮਾਤਮਾ ਵੱਲੋਂ ਲਾ ਲਓ ਮੇਰੇ ਦਿਮਾਗ 'ਚ ਗੱਲ ਆਈ ਵੀ ਆਪਾਂ ਡਾਕਟਰ ਬੇਕੇ ਇਸ ਨਾਲ ਗੱਲ ਕਰਕੇ ਨਾ ਬਈ ਦੇਖਦੇ ਆ ਬਈ ਬੰਨ ਦੀ ਵੀ ਸ਼ਾਇਦ ਉਹ ਦਵਾਈ ਹੋਵੇ ਉਹਨਾਂ ਕੋਲ ਕੋਈ, ਕਿਉਂ ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ ਵੀ ਹੋਰ ਵੀ ਦਵਾਈ ਬਣਾਉਂਦੇ ਹੋਣਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਉਹਨਾਂ ਨਾਲ ਗੱਲ ਕਰੀ, ਉਹਨਾਂ ਨੇ ਦੱਸਿਆ ਵੀ 11 ਨੰਬਰ ਦਵਾਈ ਆਉਂਦੀ ਆ ਲਖਵਿੰਦਰ ਬੰਨ ਤੋਂ, ਵੀ ਇਹਦੇ ਵਾਸਤੇ 11 ਨੰਬਰ ਦਵਾਈ ਹੱਲ ਕਰਦੀ ਆ।
ਬੰਨ ਤੋਂ। ਹੂੰ
ਤਾਂ ਉਹ ਮੈਂ ਫਿਰ ਦੁਬਾਰੇ ਮਨਦੀਪ ਸਰ ਦੀ ਗੱਲ ਕਰੂੰਗਾ। ਤਾਂ ਮੈਂ ਡਾਕਟਰ ਸਾਹਿਬ ਨੇ ਇਹਨਾਂ ਦਾ ਨੰਬਰ ਮੈਨੂੰ ਪਹਿਲਾਂ ਹੀ ਦੇ ਚੁੱਕੇ ਸੀ, ਖੰਨੇ ਦੁਕਾਨ ਇਹਨਾਂ ਦੀ ਮੈਡੀਕਲ ਦੀ।
ਹੂੰ ਹੂੰ।
ਮੈਂ ਇਹਨਾਂ ਨਾਲ ਗੱਲ ਕੀਤੀ ਬਈ ਮਨਦੀਪ ਸਰ ਮੇਰੀ ਝੋਟੀ ਨੂੰ ਇੱਦਾਂ ਇੱਦਾਂ ਬੰਨ ਪੈ ਗਿਆ ਹੈ, ਤਾਂ ਕੀ ਹੱਲ ਆ? ਉਹ ਕਹਿੰਦੇ 11 ਨੰਬਰ ਦਵਾਈ ਤੁਸੀਂ ਲੈ ਕੇ ਜਾਓ ਇੱਥੋਂ। 11 ਨੰਬਰ ਦਵਾਈ ਇਹਨੂੰ ਲੈ ਕੇ ਆਇਆ, ਉਹਦੀ ਦਵਾਈ ਦੀ ਡੋਜ਼ ਹੈਗੀ ਹੈ ਜੀ ਉਹ 5 ਘੰਟੇ ਘੰਟੇ ਬਾਅਦ ਦੇਣੀ ਹੈ ਜੀ, 5 ਡੋਜ਼ਾਂ ਹੁੰਦੀਆਂ ਨੇ ਜੀ, ਘੰਟੇ ਘੰਟੇ ਬਾਅਦ ਤੁਸੀਂ ਦੇਣੀ ਹੈ ਪ੍ਰੋਪਰ।
ਅੱਛਾ,
ਤਾਂ ਮੈਂ ਰਾਤ ਨੂੰ ਸਾਰੀ ਰਾਤ ਜਾਗ ਕੇ ਉਹ ਦਵਾਈ ਦਿੱਤੀ ਹੈ ਜੀ। ਮੇਰੀ ਡੋਜ਼ ਉਹ ਤੜਕੇ 2 ਵਜੇ ਪੂਰੀ ਹੋਈ ਹੈ, ਜਾਂ ਕਿ 2 ਵਜੇ ਤੱਕ ਡੋਜ਼ ਪੂਰੀ ਹੋਣ ਤੋਂ ਬਾਅਦ ਮੰਨ ਲਓ 6 ਵਜੇ, 5:30 6 ਵਜੇ ਦੇ ਕਰੀਬ ਮੇਰੀ ਝੋਟੀਆਂ ਪ੍ਰੋਪਰ ਗੋਹਾ ਕਰਕੇ ਜਗਾਲੀ ਕਰਨ ਲੱਗ ਗਈ ਸੀ।
ਕੀ ਬਾਤ ਹੈ,
ਤਾਂ ਇਹ ਚਮਤਕਾਰ ਨਹੀਂ ਸਰ, ਹੋਰ ਕੀ ਹੈ? ਜੇ ਆਪਾਂ ਡੋਜ਼, ਹਾਂਜੀ, ਜੇ ਡੋਜ਼ ਆਪਾਂ ਟਾਈਮ ਟੂ ਟਾਈਮ ਦੇਣੀ ਹੈ ਤਾਂ ਇਸ ਕਰਕੇ ਕਹਿਣਾ ਵੀ ਜੇ ਦਵਾਈ ਵਰਤਣੀ ਹੈ ਵੀਰ, ਕਿਸੇ ਨੇ ਵੀ ਦਵਾਈ ਵਰਤਣੀ ਹੈ ਤਾਂ ਪ੍ਰੋਪਰ ਟਾਈਮ ਟੂ ਟਾਈਮ ਦਵਾਈ ਦਿਓ ਤਾਂ ਤੁਰੰਤ ਹੱਲ।
ਇੰਨੀ ਛੇਤੀ ਜੀ? ਠੀਕ ਹੈ ਜੀ। ਅੱਛਾ, ਇਹ ਦੱਸੋ ਵੀ ਤੁਹਾਡਾ ਤਜਰਬਾ ਆਲ ਓਵਰ ਕੀ ਹੈਗਾ ਡਾਕਟਰ BSK ਵਾਲਿਆਂ ਨਾਲ?
ਆਲ ਓਵਰ ਹੁਣ ਦੇਖ ਲਓ ਮੈਂ ਜੀ, ਆਪਣੇ ਇੱਕ ਲੰਗੜਾ ਬੁਖਾਰ ਹੋ ਗਿਆ ਸੀਗਾ ਜੀ, ਉਹ ਵੀ ਮਤਲਬ ਬੈੜੀ ਆਪਣੀਆਂ ਉਹ 'ਚ ਹੱਥ ਪੈਰ ਨੇ ਜਿਹੜੇ ਉਹ ਪਿੱਛੇ ਨੂੰ ਮੁੜਨਾ, ਡੰਗਰ ਉੱਠਦਾ ਨਹੀਂ ਜੀ।
ਅੱਛਾ, ਲੰਗੜਾ ਬੁਖਾਰ ਚ ਕੀ ਹੁੰਦਾ? ਅੱਛਾ,
ਤਾਂ ਉਹਨਾਂ ਦੀ ਉਹ ਦਵਾਈ ਨੇ ਬਹੁਤ ਵਧੀਆ, ਉਹ ਬੈੜੀ ਖੜੀ ਹੈ ਜੀ ਆਪਣੇ ਕੋਲ ਵਧੀਆ, ਹੁਣ ਪੰਜਵਾਂ ਮਹੀਨਾ ਲੱਗਿਆ ਹੋਇਆ ਜੀ, ਐਨ ਓਕੇ।
ਠੀਕ ਹੈ। ਮੁੜ ਕੇ ਬੁਖਾਰ ਨਹੀਂ ਹੋਇਆ?
ਨਾ ਹੀ ਬੁਖਾਰ ਨਹੀਂ ਹੋਇਆ ਮੁੜ ਕੇ, ਓਕੇ ਆ ਜੀ।
ਹੋਈ ਨਹੀਂ ਮੁੜ ਕੇ?
ਉਹ ਬੁਖਾਰ ਹੁੰਦਾ ਰਹਿੰਦਾ ਸੀ ਤੇ ਡਾਕਟਰਾਂ ਨੂੰ ਪਤਾ ਨਹੀਂ ਲੱਗਦਾ ਸੀ ਸਰ ਵੀ ਕੀ ਪ੍ਰੋਬਲਮ ਹੈ।
ਪਹਿਲਾਂ ਹੁੰਦਾ ਰਹਿੰਦਾ ਸੀ? ਅੱਛਾ,
ਡਾਕਟਰ ਟੀਕੇ ਲਾ ਜਾਂਦੇ ਸੀ, ਥੋੜ੍ਹਾ ਬਹੁਤਾ ਉੱਠ ਖੜ੍ਹਦੀ ਸੀ, ਫਿਰ ਬਹਿ ਜਾਂਦੀ ਸੀ, ਪੈਰ ਪਿੱਛੇ ਨੂੰ ਰਹਿੰਦੇ ਸੀ। ਤਾਂ ਇਸ ਤਰ੍ਹਾਂ ਹੀ ਮੈਂ ਡਾਕਟਰ ਵੀ ਦੁਬਾਰੇ ਗੱਲ ਕੀਤੀ ਫੋਨ ਕਰਕੇ, ਉਹ ਕਹਿੰਦੇ ਵੀ ਇਹਨੂੰ ਤਾਂ ਲੰਗੜਾ ਬੁਖਾਰ ਹੈ।
ਠੀਕ ਹੈ, ਉਹਨਾਂ ਨੇ ਪਛਾਣ ਲਿਆ।
ਉਹਨਾਂ ਨੇ ਫੋਨ 'ਤੇ ਹੀ ਦੱਸਤਾ ਜਦੋਂ ਮੈਂ ਹਾਲਤ ਦੱਸੀ ਵੀ ਇੱਦਾਂ ਇੱਦਾਂ ਕਰਦੀ ਆ ਦੇਖ।
ਤੇ ਉਹਨਾਂ ਨੇ ਫੋਨ 'ਤੇ ਹੀ ਦੱਸਤਾ ਵੀ ਇਹਨੂੰ ਆਹ ਪ੍ਰੋਬਲਮ ਹੈ, ਵੀ ਇੰਨਾ ਨੰਬਰ ਦਵਾਈ ਉਹਦੀ ਸ਼ਾਇਦ ਮੇਰਾ ਖਿਆਲ ਵੀ 5 ਨੰਬਰ ਦਵਾਈ ਬੁਖਾਰ ਦੀ ਲੱਗਦੀ ਹੈ ਜੀ ਨਾਲ, ਤੇ ਇੱਕ 6 ਨੰਬਰ, ਇੱਕ 25 ਨੰਬਰ ਹੈ ਸਰ ਇੱਕ। ਉਹ ਦਵਾਈਆਂ ਦੇਣ ਨਾਲ ਮੇਰੀ ਵਹਿੜੀ ਬਿਲਕੁਲ ਸਹੀ ਹੈ, ਐਨ ਓਕੇ ਜੀ।
ਜੀ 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 ਚਲੋ ਲਖਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸਾਡੇ ਨਾਲ ਮਨਦੀਪ ਜੀ ਨੇ ਜਿਹੜੇ ਇਸ ਏਰੀਏ ਨੂੰ ਵੇਖਦੇ ਨੇ ਔਰ ਉਹਨਾਂ ਦਾ ਤਜਰਬਾ ਕੀ ਹੈ, ਉਹ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਮਨਦੀਪ ਜੀ, ਕੀ ਤਜਰਬਾ ਹੈ ਤੁਹਾਡਾ ਆਲ ਓਵਰ?
ਸਰ, ਮੈਂ ਇਸ ਕੰਪਨੀ ਨਾਲ 2016 ਤੋਂ ਜੁੜਿਆ ਹੋਇਆ, ਤਕਰੀਬਨ 10 ਸਾਲ ਹੋ ਗਏ ਨੇ ਮੈਨੂੰ। ਅਤੇ ਜੋ ਵੀ ਫਾਰਮਰ ਆਉਂਦੇ ਨੇ ਆਪਣੇ ਕੋਲ ਦੁਬਾਰਾ ਰਿਪੀਟ ਆਉਂਦੇ ਨੇ।
ਠੀਕ ਹੈ
ਅਤੇ ਇਹਨਾਂ ਦਾ ਮੈਂ ਇੱਕ ਫਾਰਮਰ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਇੱਕ ਪ੍ਰੋਡਕਟ ਹੈ ਆਲ ਇਨ ਵਨ ਪਾਊਡਰ, ਉਹ ਜ਼ਰੂਰ ਯੂਜ਼ ਕਰਨ।
ਜੀ। ਜੀ ਜੀ ਜੀ।
ਤੁਸੀਂ ਦੇਖੋਗੇ ਉਹਦੇ ਨਾਲ ਪਸ਼ੂਆਂ ਦੀ ਇਮਿਊਨਿਟੀ ਵੱਧਦੀ ਹੈ ਅਤੇ ਓਵਰਆਲ ਡੰਗਰ ਠੀਕ ਰਹਿੰਦਾ ਹੈ ਅਤੇ ਕੋਈ ਵੀ ਉਹਨਾਂ ਨੂੰ ਰਿਪੀਟਰ ਦੀ ਸਮੱਸਿਆ ਨਹੀਂ ਹੁੰਦੀ ਹੈਗੀ ਅਤੇ ਦੁੱਧ ਵੀ ਬੰਦਾ ਚੰਗਾ ਵੱਧਦਾ ਉਹਦੇ ਨਾਲ।
ਅੱਛਾ, ਉਹਦੇ ਨਾਲ ਕੀ ਹੁੰਦਾ ਜੀ? ਠੀਕ ਹੈ। ਹੂੰ ਹੂੰ
ਅਤੇ ਜਿਹਨੂੰ ਵੀ ਦਿੱਤਾ ਹੈ ਪਾਊਡਰ ਉਹ ਦੁਬਾਰਾ ਰਿਪੀਟ ਹੁੰਦਾ ਅਤੇ 25-25 ਕਿੱਲੋ ਦੀ ਬਾਲਟੀ ਵੀ ਉਹ ਜ਼ਰੂਰ ਲੈ ਕੇ ਜਾਂਦੇ ਨੇ।
ਜੀ। ਕਿੰਨਾ ਕੁ ਦੁੱਧ ਵਧਣ ਦੀ ਗੱਲ ਵੀ ਕੀਤੀ ਸੀ ਲਖਵਿੰਦਰ ਜੀ ਉਹਨਾਂ ਨੇ, ਇਸ ਤਰ੍ਹਾਂ ਦਾ ਵੀ ਨੁਸਖਾ ਹੈ?
ਹਾਂਜੀ, ਬਿਲਕੁਲ ਬਿਲਕੁਲ ਦੁੱਧ ਵੱਧਦਾ ਹੈ ਅਤੇ ਤੁਸੀਂ ਵੀਡੀਓ ਦੇਖਦੇ ਹੋ, ਉਹਨਾਂ ਨੂੰ ਸਾਰੇ ਫਾਰਮਰਾਂ ਦੇ ਆਉਂਦੇ ਨੇ ਅਤੇ 2-3 ਦਿਨ ਦੇ ਵਿੱਚ ਹੀ ਸ਼ੁਰੂ ਹੋ ਜਾਂਦਾ ਰਿਜ਼ਲਟ।
ਹੂੰ ਹੂੰ ਦੁੱਧ ਵਧਣ,
10 ਨੰਬਰ ਆਉਂਦਾ, ਇੱਕ ਮਿਲਕ ਟੋਨਿਕ ਹੈ ਇਹਨਾਂ ਦਾ ਜ਼ਰੂਰ ਉਹ ਦਿੰਦੇ ਹਾਂ ਤਾਂ ਜ਼ਰੂਰ ਵੱਧਦਾ ਦੁੱਧ।
ਠੀਕ ਹੈ। ਤੇ ਜਿਹਨਾਂ ਦਾ ਬੰਨ ਲੱਗ ਜਾਂਦਾ ਜੀ, ਫਿਰ ਤੁਹਾਡੇ ਮੁਤਾਬਕ ਬੰਨ ਲੱਗਦਾ ਕਿਉਂ ਹੈ?
ਬੰਨ ਦੇਖੋ, ਇੱਕ ਇਨਫੈਕਸ਼ਨ ਹੁੰਦੀ ਹੈ ਪੇਟ ਦੀ ਜੀ, ਹਿਊਮਨ ਦੇ ਵਿੱਚ ਵੀ ਹੁੰਦੀ ਹੈ, ਡੰਗਰਾਂ ਦੇ ਵਿੱਚ ਵੀ ਹੁੰਦੀ ਹੈ, ਤੂੜੀ ਤਾੜੀ ਖਾਣ ਕਰਕੇ ਕੁਛ ਜ਼ਹਿਰੀਲੇ,
ਅੱਛਾ ਜੀ, ਜਿਵੇਂ ਸਾਨੂੰ ਕਬਜ਼ ਹੋ ਜਾਂਦੀ ਹੈ, ਉਸ ਤੋਂ ਬਾਅਦ ਸਾਡਾ ਵੀ ਖਾਣ ਨੂੰ ਦਿਲ ਨਹੀਂ ਕਰਦਾ।
ਉਹੀ ਚੀਜ਼ ਹੈ, ਸੇਮ ਹੀ ਰੂਪ ਉਹਦਾ ਹੀ ਰੂਪ ਹੈ।
ਠੀਕ ਹੈ।
ਅਤੇ ਇਹਨਾਂ ਦੀ ਇੱਕ 11 ਨੰਬਰ 'ਤੇ S11 ਆਉਂਦੀ ਆ, ਉਹ ਇਹਦੇ ਲਈ ਬੜੀ ਕਾਰਗਰ ਹੈ।
ਜੀ ਜੀ।
ਹਾਂਜੀ,
ਅੱਛਾ, ਲਖਵਿੰਦਰ ਜੀ ਉਹਨਾਂ ਨਾਲ ਕਿਵੇਂ ਮੁਲਾਕਾਤ ਹੋਈ ਸੀ ਤੁਹਾਡੀ?
ਇਹ ਸਰ ਜਦੋਂ 2021-22 ਦੇ ਵਿੱਚ ਜਦੋਂ ਇਹਨਾਂ ਨੂੰ ਸਮੱਸਿਆ ਆਈ, ਫਿਰ ਇਹਨਾਂ ਹਾਂ ਛੱਡਣ ਨੂੰ ਫਿਰਦੇ,
ਮਤਲਬ ਜਦੋਂ ਛੱਡਣ ਨੂੰ ਫਿਰਦੇ ਸੀ, ਕੀ ਕਿਹਾ ਸੀ ਫਿਰ ਤੁਸੀਂ?
ਫਿਰ ਮੈਂ ਕਿਹਾ ਵੀ ਦੇਖੋ ਜ਼ਰੂਰ ਤੁਸੀਂ ਟਰਾਈ ਕਰੋ, ਵੀ ਅਸੀਂ 2016 ਦੇ ਲੱਗੇ ਹੋਏ ਹਾਂ, ਤੁਸੀਂ ਪਹਿਲੀ ਅਸੀਂ ਕੋਈ 21 ਦੇ ਨਹੀਂ ਲੱਗੇ ਹੈਗੇ, 2016 ਦੇ ਲੱਗੇ ਹੋਏ ਹਾਂ। ਅਤੇ ਫਿਰ ਇਹਨਾਂ ਨੇ ਸਾਡੇ 'ਤੇ ਫੇਥ ਕੀਤਾ ਅਤੇ ਤੁਸੀਂ ਬਲੀਵ ਨਹੀਂ ਕਰੋਗੇ, ਇੱਧਰਲੇ ਏਰੀਏ ਦੇ ਜਿੰਨੇ ਵੀ ਫਾਰਮਰ ਨੇ ਉਹਨਾਂ ਨੂੰ ਇਹ ਨੋਨ ਨੇ, ਜਿੰਨੇ ਇਹਨਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਇਹ ਰਿਕਮੈਂਡ ਕਰਦੇ ਨੇ। ਅਤੇ ਆਪਣੀ ਇਹਨਾਂ ਦੀ ਇੱਕ ਟਰਾਂਸਪੋਰਟ ਦਾ ਅਸੀਂ ਜ਼ਰੂਰ ਫਾਇਦਾ ਲੈਂਦੇ ਹਾਂ, ਦਵਾਈ ਵੀ ਪ੍ਰੋਵਾਈਡ ਕਰਾਉਂਦੇ ਨੇ ਉਹਨਾਂ ਦੇ ਬੱਸ ਦੇ ਵਿੱਚ, ਟਰਾਂਸਪੋਰਟ ਦੇ ਵਿੱਚ ਅਸੀਂ ਉਹ ਦਵਾਈ ਮੈਡੀਸਨ ਫਾਰਮਰ ਨੂੰ ਭੇਜ ਦਿੰਦੇ ਹਾਂ।
ਜੀ। ਅੱਛਾ, ਜਦੋਂ 2020 2022 ਦੀ ਤੁਸੀਂ ਗੱਲ ਕਰਦੇ ਹੋ, ਕਿੰਨੇ ਪਸ਼ੂ ਸੀ ਉਸ ਵੇਲੇ?
ਉਸ ਵੇਲੇ ਮੇਰੇ ਕੋਲ ਸਰ 10-12 ਪਸ਼ੂ ਸੀ।
ਇਸ ਵੇਲੇ ਕਿੰਨੇ ਨੇ?
ਇਸ ਟਾਈਮ ਹੈਗੇ 18-20 ਤੇ ਪਸ਼ੂ ਲੱਗ।
18 20। ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਛੋਟੇ ਬੜੇ ਪਾ ਕੇ ਜੀ ਸਰ।
ਜੀ ਜੀ। ਅੱਛਾ ਲਖਵਿੰਦਰ ਜੀ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਪੂਰੀ ਦੁਨੀਆ 'ਚ ਤੁਹਾਨੂੰ ਵੇਖ ਰਹੇ ਨੇ, ਖਾਸ ਕਰਕੇ ਜਿੱਥੇ ਜਿੱਥੇ ਵੀ ਸਾਡਾ ਪੰਜਾਬੀ ਭਾਈਚਾਰਾ ਬੈਠਾ ਹੈ, ਉਹਨਾਂ ਨੂੰ ਸੁਨੇਹਾ ਕੀ ਦੋਗੇ ਜਿਨ੍ਹਾਂ ਨੇ ਹੱਥ ਖੜੇ ਹੋ ਗਏ ਨੇ, ਕਦੇ ਸਾਡੇ ਘਰੇ ਤਾਂ ਰੋਜ਼ ਹੀ, ਸਾਡੇ ਡੈਰੀ 'ਚ ਤਾਂ ਰੋਜ਼ ਹੀ ਡਾਕਟਰ ਵੜਿਆ ਰਹਿੰਦਾ ਤੇ ਅਸੀਂ ਤਾਂ ਪਰਮਾਨੈਂਟ ਡਾਕਟਰ ਰੱਖ ਲਏ ਹੁਣ ਅੱਕ ਕੇ।
ਜੇ ਤੁਸੀਂ ਆਪ ਲਿਆ ਕੇ ਧਿਆਨ ਨਾਲ ਆਪ ਫਾਰਮ ਦੇ ਵਿੱਚ ਲਿਆ ਕੇ ਆਪਣੇ ਦੇ ਵਿੱਚ ਆਪਣੇ ਐਨੀਮਲ ਨੂੰ ਆਪ ਆਪਣੇ ਹੱਥੀਂ ਟਾਈਮ ਟੂ ਟਾਈਮ ਦੋਗੇ, ਤਾਂ
ਦੇਵੋਗੇ? ਮਤਲਬ ਆਪਣੇ ਡਾਕਟਰ ਆਪ ਬਣੋਗੇ ਕੁੱਲ ਮਿਲਾ ਕੇ।
ਆਪ ਸਾਰਾ ਕੁਝ ਕਰੋਗੇ ਇਹ ਦਵਾਈ ਨਾਲ, ਜਿੰਨਾ ਜਿੰਨੀ ਡੋਜ਼ ਦੇਣੀ ਹੈ, ਤਾਂ ਤੁਸੀਂ ਬਾਹਰ ਜਿਹੜੇ ਡਾਕਟਰ ਚੱਕੀ ਫਿਰਦੇ ਨੇ ਜੀ ਝੋਲੇ, ਉਹਨਾਂ ਨੂੰ ਭੁੱਲ ਜਾਓਗੇ। ਸਿਰਫ ਤੁਸੀਂ AI ਇੱਕ ਕਰਾਓਗੇ ਉਹਨਾਂ ਤੋਂ ਵੀ ਹਾਂ ਸਾਡੇ ਆ ਕੇ AI ਕਰ ਜਾ। ਉਹ ਵੀ ਜੇ ਤੁਸੀਂ ਮਤਲਬ ਨਹੀਂ ਮਾਲੀ ਰੱਖਿਆ ਕੋਈ, ਜੇ ਤੁਸੀਂ ਬੈੜੀਆਂ ਦਾ ਲਾ ਲਓ ਮਤਲਬ ਜਾਂ ਮੱਝਾਂ 'ਚ ਲਾ ਲਓ, ਮਾਲੀ ਨਹੀਂ ਹੈਗਾ ਤੁਹਾਡੇ ਫਾਰਮ ਤੇ, ਤਾਂ ਤੁਸੀਂ ਉਹਨੂੰ AI ਕਰਨ ਵਾਸਤੇ ਸੱਦੋਗੇ। ਜੇ ਤੁਹਾਡੇ ਮਾਲੀ ਹੈਗੇ ਨੇ ਤਾਂ ਤੁਹਾਨੂੰ ਇਹਦੀ AI ਵੀ ਕਰਾਉਣ ਦੀ ਲੋੜ ਨਹੀਂ, ਤੁਹਾਡਾ ਉਹ ਵੀ 500 ਰੁਪਈਆ ਪਰ ਸੀਮਨ ਦਾ ਬਚਦਾ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਲਖਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਮਨਦੀਪ ਜੀ ਸਾਰੀ ਗੱਲਬਾਤ ਦੇ ਲਈ।
Thank you sir, thank you.
ਜੀ। ਸੋ ਇਹ ਸਨ ਲਖਵਿੰਦਰ ਸਿੰਘ, ਜਿਹੜੇ ਕਿ ਗਲੋਬਲ ਬੱਸ ਸਰਵਿਸ ਦੇ ਵਿੱਚ ਇੰਸਪੈਕਟਰ ਵੀ ਨੇ, ਚੈੱਕਰ ਵੀ ਲੱਗੇ ਹੋਏ ਨੇ ਔਰ ਮਾਛੀਵਾੜੇ ਦੇ ਨਾਲ ਹੀ ਇਹਨਾਂ ਦਾ ਪਿੰਡ ਹੈਗਾ ਰਾਜੇਵਾਲ ਰਾਜਪੂਤਾਂ। ਅਗਰ ਕਿਸੇ ਨੇ ਕੋਈ ਤਜਰਬਾ, ਕੋਈ ਗੱਲਬਾਤ ਇਹਨਾਂ ਤੱਕ ਪੁੱਛਣੀ ਹੈ, ਪਹੁੰਚਣੀ ਹੈ, ਕਰਨੀ ਹੈ, ਤਾਂ ਤੁਸੀਂ ਇਹਨਾਂ ਦੇ ਫਾਰਮ ਦੇ ਆ ਕੇ ਵੀ ਤਜਰਬੇ ਇਹਨਾਂ ਦੇ ਸਾਂਝੇ ਕਰ ਸਕਦੇ ਨੇ। ਪਰ ਮੇਰੀ ਸਾਰੇ ਉਹਨਾਂ ਡੈਰੀ ਫਾਰਮਰਾਂ ਨੂੰ ਅਪੀਲ ਹੈ ਕਿ ਜਿਹੜੇ ਲੋਕ ਮਨ ਬਣਾ ਚੁੱਕੇ ਨੇ ਕਿ ਸਾਡੇ ਤਾਂ ਬੰਨ ਦੀ ਪ੍ਰੋਬਲਮ ਹੀ ਠੀਕ ਨਹੀਂ ਹੁੰਦੀ, ਹਰ ਦੂਜੇ ਚੌਥੇ ਦਿਨ ਬੰਨ ਦੀ ਪ੍ਰੋਬਲਮ ਆ ਜਾਂਦੀ ਹੈ, ਕਿਸੇ ਨੂੰ ਲੰਗੜਾ ਬੁਖਾਰ ਹੋ ਜਾਂਦਾ ਹੈ, ਦੁੱਧ ਘਟ ਜਾਂਦਾ ਹੈ, ਮਸਟੈਟਸ ਦੀ ਪ੍ਰੋਬਲਮ ਹੋ ਜਾਂਦੀ ਹੈ, ਜ਼ੁਕਾਮ, ਖਾਂਸੀ, ਨਜ਼ਲਾ ਜਿਹੜਾ ਸਾਡੇ ਪਸ਼ੂਆਂ ਦੇ ਵਿੱਚ ਆ ਜਾਂਦਾ ਹੈ, ਤੇ ਇਸ ਕਰਕੇ ਉਹ ਡੈਰੀ ਫਾਰਮਿੰਗ ਨੂੰ ਤਿਆਗ ਕਰਨ ਵਾਲੇ ਨੇ ਜਾਂ ਤਿਆਗ ਕਰਨ ਦਾ ਸੋਚ ਰਹੇ ਨੇ, ਤਾਂ ਇੱਕ ਵਾਰ ਲਖਵਿੰਦਰ ਜੀ ਉਹਨਾਂ ਦੇ ਤਜਰਬੇ ਤੋਂ ਜ਼ਰੂਰ ਸਬਕ ਲੈਣ ਔਰ ਡਾਕਟਰ BSK ਦੇ ਨਾਲ ਜੁੜ ਕੇ ਕੁਦਰਤੀ ਢੰਗ ਨਾਲ ਅਸੀਂ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਹੈ ਉਹ ਕਰ ਸਕਦੇ ਹਾਂ। Kasif Farooqui, Haqeeqat TV Punjabi, Machhiwara, ਪਿੰਡ ਰਾਜੇਵਾਲ ਰਾਜਪੂਤਾਂ।